ਅਸੀਂ ਕੋਈ ਟਕਰਾਅ ਦੀ ਨੀਤੀ ਨਹੀਂ ਚਾਹੁੰਦੇ। ਅਸੀਂ ਸੈਂਟਰ ਦੇ ਨਾਲ ਕੋਈ ਟਕਰਾਅ ਨਹੀਂ ਸੀ ਕਰਨ ਜਾ ਰਹੇ। ਅਸੀਂ ਸ਼ਾਂਤਮਈ ਢੰਗ ਦੇ ਨਾਲ ਛੱਬੀ ਲੱਖ ਜਿਹੜੇ ਲੋਕਾਂ ਨੇ ਦਸਤਖਤ ਕੀਤੇ ਪਰਫਾਰਮੇ ਦੇ ਰੂਪ ਦੇ ਵਿੱਚ, ਉਹ ਰਾਸ਼ਟਰਪਤੀ ਸਾਹਿਬ ਦੇ ਸਪੁਰਦ ਕਰਨੇ ਸੀ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਵੀ ਸਪਸ਼ਟ ਕਰਨਾ ਚਾਹੁੰਦਾ ਕਿ ਕੋਈ ਧਰਨਾ ਨਹੀਂ ਸੀ, ਕੇਵਲ ਤਾਂ ਕੇਵਲ ਉਹ ਆਪਾਂ ਦਸਤਖਤ ਦੀ ਮੁਹਿੰਮ ਜਿਹੜੀ ਉਹ ਉਹਨਾਂ ਦੇ ਰੂਬਰੂ ਕਰਨੀ ਸੀ।
ਪ੍ਰਧਾਨ ਮੰਤਰੀ ਸਾਹਿਬ ਨੂੰ ਚਿੱਠੀ ਲਿਖੀ ਸੀ, ਉਹਦੇ ਵਾਸਤੇ ਕੋਈ ਵਫਦ ਦੀ ਤਿਆਰੀ ਕੁਝ?
ਉਹ ਤਾਂ ਵਾਪਸ ਪੰਜ ਮੈਂਬਰ ਹੀ ਜਾਣੀ ਹੈ ਵਾਪਸ। ਉਹ ਤਾਂ ਕਾਹਦਾ, ਜਿਹੜੇ ਪੰਜ ਮੈਂਬਰ ਜਦੋਂ ਉਹਨਾਂ ਨੂੰ ਅਧਿਕਾਰ ਸ਼੍ਰੀ ਅਕਾਲ ਤਖਤ ਨੇ ਦਿੱਤੇ ਆ ਤੇ ਉਹੀ ਕਰਨਗੇ ਉਹ। ਅਸੀਂ ਹੁਣ ਅਸੀਂ ਯਤਨ ਹੁਣ ਸ਼ੁਰੂ ਕਰ ਦਿੱਤੇ ਆ, ਕਿਉਂਕਿ ਦੂਸਰੇ ਪਾਸੇ ਸਰਕਾਰ ਨਾਲ ਗੱਲਬਾਤ ਹੋਣੀ ਆ ਤੇ ਉਹਦੇ ਲਈ ਜਿੰਨਾ ਹੋ ਸਕੂਗਾ ਯਤਨ ਕਰਾਂਗੇ। ਹੰਗਾਰਾ ਹੰਗਾਰਾ ਮਿਲੂਗਾ, ਕਿਉਂਕਿ ਅਸੀਂ ਹਾਲੇ ਚਿੱਠੀਆਂ ਲਿਖੀਆਂ ਭੇਜੀਆਂ ਹੀ ਆ, ਸਪੀਡ ਪੋਸਟਾਂ ਵੀ ਭੇਜੀਆਂ, ਉਹਨਾਂ ਦੇ ਪੋਰਟਲ ਤੇ ਵੀ ਭੇਜੀਆਂ, ਈਮੇਲ ਵੀ ਉਹਨਾਂ ਨੂੰ ਕੀਤੀਆਂ ਤੇ ਸਾਡੇ ਸੂਤਰ ਆਪਣੇ ਜਿਹੜੇ ਆ ਉਸ ਪਾਸੇ ਨੂੰ ਲੱਗੇ ਵੀ। ਮੇਰੀ ਬੇਨਤੀ ਸੁਣ ਲਓ, ਇਹ ਚਿੱਠੀਆਂ ਜਿਹੜੀਆਂ ਵੀ ਆਉਂਦੀਆਂ ਅਕਾਲ ਤਖਤ ਸਾਨੂੰ ਭੇਜਦਾ, ਇਹ ਸਾਨੂੰ ਗੌਰ ਲਈ ਭੇਜੀ ਸੀ, ਅਸੀਂ ਗੌਰ ਕਰਕੇ ਅੱਜ ਜਿਹੜਾ ਆ ਇਹ ਆਪਣੇ ਤੌਰ ਤੇ ਆ ਜਿਹੜਾ ਇਹ ਫੈਸਲਾ ਲਿਆ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਲਵੰਤ ਸਿੰਘ ਰਾਜੋਆਣਾ ਅਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਰੱਖਿਆ ਦਿੱਲੀ ਵਿਖੇ ਰੋਸ ਪ੍ਰਦਰਸ਼ਨ ਹੁਣ ਨਹੀਂ ਹੋਏਗਾ। ਇਹ ਪ੍ਰਦਰਸ਼ਨ ਵੀਹ ਦਸੰਬਰ ਨੂੰ ਹੋਣਾ ਸੀ। ਪੂਰੇ ਜ਼ੋਰ ਨਾਲ ਤਿਆਰੀਆਂ ਕਰਨ ਤੋਂ ਬਾਅਦ ਅਚਨਚੇਤ ਇਹ ਰੋਸ ਪ੍ਰਦਰਸ਼ਨ ਮੁਲਤਵੀ ਹੋਣ ਪਿੱਛੇ ਬਦਲੇ ਸਿਆਸੀ ਹਾਲਾਤਾਂ ਨੂੰ ਜ਼ਿੰਮੇਵਾਰ ਦੱਸਿਆ ਜਾ ਰਿਹਾ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ Harjinder Singh Dhami ਨੇ ਇਹ ਰੋਸ ਪ੍ਰਦਰਸ਼ਨ ਮੁਲਤਵੀ ਕਰਨ ਦਾ ਐਲਾਨ ਕੀਤਾ। ਮੀਡੀਆ ਨਾਲ ਗੱਲਬਾਤ ਸਮੇਂ ਉਹ ਥਿੜਕੇ ਹੋਏ ਨਜ਼ਰ ਆਏ। ਰੋਸ ਪ੍ਰਦਰਸ਼ਨ ਦੀ ਨਾ ਤਾਂ ਉਹ ਕੋਈ ਅਗਲੀ ਤਾਰੀਖ ਦੱਸ ਸਕੇ, ਨਾ ਹੀ ਕੇਂਦਰ ਤੋਂ ਹੁੰਗਾਰਾ ਮਿਲਣ ਦੇ ਮਾਮਲੇ ਵਿੱਚ ਕੁਝ ਸਾਫ਼ ਤੌਰ ਉੱਤੇ ਕਹਿ ਸਕੇ। ਬਾਰ-ਬਾਰ ਪੰਥ ਦੇ ਵਡੇਰੇ ਹਿੱਤਾਂ ਦੀ ਗੱਲ ਕਰਦੇ ਰਹੇ। ਪੰਜ ਮੈਂਬਰੀ ਕਮੇਟੀ ਵਿੱਚ ਕੋਈ ਤਰੇੜ ਨਾ ਆਉਣ ਦੀ ਵੀ ਉਹ ਗੱਲ ਆਖੀ ਗਏ। Shiromani Akali Dal ਦੇ ਇੱਕ ਸੌ ਤਿੰਨਵੇਂ ਸਥਾਪਨਾ ਦਿਵਸ ਮੌਕੇ Sukhbir Singh Badal ਵੱਲੋਂ ਬਾਰ-ਬਾਰ ਮੰਗੀ ਮਾਫੀ ਤੋਂ ਬਾਅਦ ਸਿਆਸੀ ਹਾਲਾਤਾਂ ਅਤੇ ਘਟਨਾਕ੍ਰਮ ਤੇਜ਼ੀ ਨਾਲ ਬਦਲ ਰਿਹਾ ਹੈ। ਇਹ ਵੀ ਕਿਹਾ ਜਾ ਰਿਹਾ ਕਿ ਇਹ ਮਾਫੀ ਅਚਨਚੇਤ ਨਹੀਂ, ਸਗੋਂ ਅਗਾਊਂ ਉਲੀਕੀ ਰਣਨੀਤੀ ਦਾ ਹਿੱਸਾ ਸੀ ਅਤੇ ਸਭ ਕੁਝ ਸਕ੍ਰਿਪਟਡ ਸੀ। ਇਸ ਤੋਂ ਫੌਰੀ ਬਾਅਦ ਨਾਰਾਜ਼ ਹੋ ਕੇ ਦੂਰ ਹੋਏ ਅਕਾਲੀ ਆਗੂਆਂ ਦਾ ਵੀ ਹਾਂ ਪੱਕੀ ਹੁੰਗਾਰਾ ਆ ਗਿਆ। Jathedar ਜਗਦੇਵ ਸਿੰਘ ਤਲਵੰਡੀ ਦੇ ਵੱਡੇ ਲੜਕੇ ਰਣਜੀਤ ਸਿੰਘ ਤਲਵੰਡੀ ਦੇ ਭੋਗ ਮੌਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ Dhami ਦੀ ਸੁਖਦੇਵ ਸਿੰਘ ਢੀਂਡਸਾ ਨਾਲ ਬੰਦ ਕਮਰਾ ਮੀਟਿੰਗ ਹੋਈ। ਉਸ ਤੋਂ ਕੁਝ ਘੰਟੇ ਬਾਅਦ ਇਹ ਰੋਸ ਪ੍ਰਦਰਸ਼ਨ ਮੁਲਤਵੀ ਕਰ ਦਿੱਤਾ ਗਿਆ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਪਹਿਲਾਂ ਹੀ ਵੱਖਰੀ ਸੁਰ ਅਤੇ ਰਸਤਾ ਚੁਣ ਲਿਆ। ਉਹਨਾਂ ਤਾਂ ਸਾਫ਼ ਕਿਹਾ ਸੀ ਕਿ ਇੱਕ ਪਾਸੇ ਕੇਂਦਰ ਸਰਕਾਰ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਸੰਵਾਦ ਦੀ ਗੱਲ, ਦੂਜੇ ਪਾਸੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ, ਇਹ ਦੋਵੇਂ ਗੱਲਾਂ ਇਕੱਠੀਆਂ ਨਹੀਂ ਹੋ ਸਕਦੀਆਂ।
ਦੇਖੋ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਨੁਮਾਇੰਦਗੀ ਕਰਦੇ ਹੋਏ ਦਾਸ ਨੂੰ Jathedar ਅਕਾਲ ਤਖਤ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਦੇ ਵਿੱਚ ਉਹਦੇ ਵਿੱਚ ਪਾਇਆ ਔਰ ਉਸ ਪੰਜ ਮੈਂਬਰੀ ਕਮੇਟੀ ਵਿੱਚ ਜਿੱਥੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ, Shiromani Akali Dal ਦੇ ਬੁਲਾਰੇ ਵਿਰਸਾ ਸਿੰਘ ਵਲਟੋਹਾ ਨੇ, ਹਮਦਰਦ ਸਾਹਿਬ ਨੇ ਜਿਹੜੇ ਅਜੀਤ ਅਖਬਾਰ ਦੇ ਐਡੀਟਰ ਵੀ ਨੇ, ਔਰ ਬੀਬੀ Rajoana ਜਿਹੜੀ ਭਾਈ Balawant Singh Rajoana ਦੀ ਭੈਣ ਜੀ ਨੇ, ਔਰ ਪੰਜਵਾਂ ਮੈਨੂੰ ਪਾਇਆ ਗਿਆ। ਉਹਦੀ ਇੱਕ ਮੀਟਿੰਗ ਸੱਦੀ ਗਈ ਸੀ। Dhami ਸਾਹਿਬ ਨੇ ਉੱਥੇ ਗੱਲ ਰੱਖੀ ਹੈ ਔਰ ਜਿੱਥੇ ਸਰਦਾਰ ਵਿਰਸਾ ਸਿੰਘ ਵਲਟੋਹਾ ਵੱਲੋਂ ਕਿਹਾ ਗਿਆ ਕਿ ਜੀ ਸਾਨੂੰ ਪ੍ਰੋਟੈਸਟ ਕਰਨਾ ਚਾਹੀਦਾ, ਉਹਦੇ ਵਿੱਚ ਸਰਦਾਰ ਬਲਜਿੰਦਰ ਸਿੰਘ ਹਮਦਰਦ ਸਾਹਿਬ ਨੇ ਵੀ, ਮੈਂ ਵੀ ਔਰ ਬੀਬੀ Rajoana ਨੇ, ਤਿੰਨਾਂ ਨੇ ਅਪੋਜ਼ ਕੀਤਾ ਸੀ ਕਿ ਇਹ ਮਸਲੇ ਪ੍ਰੋਟੈਸਟਾਂ ਨਾਲ ਹੱਲ ਨਹੀਂ ਹੁੰਦੇ, ਇਹ ਡਾਇਲੌਗਸ ਦੇ ਨਾਲ ਹੱਲ ਹੁੰਦੇ ਨੇ। ਕਿਉਂਕਿ ਇਹ ਸ਼੍ਰੋਮਣੀ ਕਮੇਟੀ ਦਾ ਏਜੰਡਾ ਹੈ, ਸ਼੍ਰੋਮਣੀ ਕਮੇਟੀ ਇਹਨੂੰ ਪਹਿਲੇ ਅਨਾਉਂਸ ਕਰ ਚੁੱਕੀ ਹੈ। ਮੈਂ ਸਮਝਦਾ ਕਿ ਅਕਾਲ ਤਖਤ ਸਾਹਿਬ ਦੇ Jathedar ਸਾਹਿਬ ਨੂੰ ਇਸ ਮੀਟਿੰਗ, ਇਸ ਧਰਨੇ ਨੂੰ ਰੁਕਵਾਉਣਾ ਚਾਹੀਦਾ। ਜੇ ਅਸੀਂ ਵਾਕਈ ਹਮਦਰਦ ਹਾਂ ਉਹਨਾਂ ਬੰਦੀ ਸਿੰਘਾਂ ਦੇ ਜਿਨ੍ਹਾਂ ਨੇ ਛੱਬੀ ਛੱਬੀ ਸਾਲ, ਤੀਹ ਤੀਹ ਸਾਲ ਤੋਂ ਜੇਲ੍ਹਾਂ 'ਚ ਬੈਠੇ ਨੇ, ਅਗਰ ਵਾਕਈ ਅਸੀਂ ਉਹਨਾਂ ਦੇ ਹਮਦਰਦ ਹਾਂ ਤੇ ਸਾਨੂੰ ਸਰਕਾਰਾਂ ਦੇ ਨਾਲ ਡਾਇਲੌਗਸ ਦੇ ਨਾਲ, ਸੰਵਾਦ ਦੇ ਨਾਲ ਇਸ ਗੱਲ ਦਾ ਹੱਲ ਕਰਨਾ ਚਾਹੀਦਾ, ਨਾ ਕਿ ਇਸ ਧਰਨੇ ਪ੍ਰਦਰਸ਼ਨ ਦੇ ਨਾਲ। ਇਹਦੇ ਵਿੱਚ ਕੱਖ ਨਹੀਂ ਨਿਕਲਿਆ, ਕਿਉਂਕਿ ਇਹ Akali Dal ਵੀ ਜਾਣਦਾ, ਸ਼੍ਰੋਮਣੀ ਕਮੇਟੀ ਵੀ ਜਾਣਦੀ ਹੈ ਕਿ ਜਿੰਨੀਆਂ ਵੀ ਜ਼ਮਾਨਤਾਂ ਅੱਜ ਤੱਕ ਹੁੰਦੀਆਂ ਆਈਆਂ, ਇਹ ਡਾਇਲੌਗਸ ਦੇ ਨਾਲ ਬੈਠ ਕੇ ਗੱਲ ਹੁੰਦੀ ਹੈ, ਧਰਨਿਆਂ ਦੇ ਰਾਹੀਂ ਨਹੀਂ ਹੋਈ। ਮਗਰ ਇਹਦੇ ਉੱਤੇ ਅੱਜ ਰਾਜਨੀਤੀ ਕੀਤੀ ਜਾ ਰਹੀ ਹੈ। ਸੋ ਇਸ ਰਾਜਨੀਤੀ ਦਾ ਕਿਸੇ ਪਾਸੋਂ ਅਸੀਂ ਹਿੱਸਾ ਨਹੀਂ ਬਣਾਂਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਏਜੰਡੇ ਦੇ ਨਾਲ ਦਿੱਲੀ sikh ਗੁਰਦੁਆਰਾ ਪ੍ਰਬੰਧਕ ਕਮੇਟੀ ਜਦ ਤੱਕ ਇਤਫਾਕ ਨਹੀਂ ਰੱਖੇਗੀ, ਕੋਈ ਉਹਦੇ ਨਾਲ ਸ਼ਮੂਲੀਅਤ ਨਹੀਂ ਪਾਣਗੇ। ਹਾਂ, ਇਹ ਏਜੰਡਾ ਅਕਾਲ ਤਖਤ ਸਾਹਿਬ ਦਾ ਹੁੰਦਾ ਤੇ ਅਸੀਂ ਬਿਲਕੁਲ ਨਤਮਸਤਕ ਹੋ ਕੇ ਅੱਗੇ ਜਾ ਕੇ ਲੱਗਦੇ, ਮਗਰ ਇਹ ਏਜੰਡਾ ਸ਼੍ਰੋਮਣੀ ਕਮੇਟੀ ਦਾ ਔਰ ਸ਼੍ਰੋਮਣੀ ਕਮੇਟੀ ਦਾ ਅੱਜ ਦਾ ਮੁੱਖ ਦਾ ਮੁੱਖ ਏਜੰਡਾ ਜਿਹੜਾ ਹੈ ਉਹ Shiromani Akali Dal ਨੂੰ ਸੇਵ ਕਰਨਾ ਹੈ, ਨਾ ਕਿ ਇਹਨਾਂ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣਾ।
ਸਵਾਲ ਇਹ ਹੈ ਕਿ ਕੀ ਸ਼੍ਰੋਮਣੀ ਕਮੇਟੀ ਮੋਦੀ ਹਕੂਮਤ ਨਾਲ ਮੱਥਾ ਲਾਉਣ ਤੋਂ ਡਰ ਗਈ ਹੈ ਜਾਂ ਕੀ ਉਹ ਟਕਰਾਅ ਤੋਂ ਬਦਲੇ ਸਿਆਸੀ ਹਾਲਾਤਾਂ ਕਰਕੇ ਬਣਦੀ ਖੇਡ ਵਿਗੜ ਜਾਣ ਤੋਂ ਡਰੀ ਹੈ? ਅਗਲੇ ਸਾਲ ਹੋਣ ਵਾਲੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਅੰਦਰ ਖਾਤੇ ਕੀ ਖਿਚੜੀ ਰਿੱਝ ਰਹੀ ਹੈ, ਇਹ ਜਾਣਨ ਲਈ ਹਰ ਕੋਈ ਕਾਹਲਾ ਏ। ਕਿਹਾ ਜਾ ਰਿਹਾ ਹੈ ਕਿ Shiromani Akali Dal ਦਾ ਭਾਰਤੀ ਜਨਤਾ ਪਾਰਟੀ ਨਾਲ ਮੁੜ ਗੱਠਜੋੜ ਹੋਣ ਜਾ ਰਿਹਾ ਹੈ। ਗੱਲ ਸਿਰਫ ਸੀਟਾਂ ਦੀ ਵੰਡ ਨੂੰ ਲੈ ਕੇ ਅੜੀ ਹੋਈ ਹੈ। ਪਹਿਲਾਂ ਭਾਜਪਾ ਛੋਟੇ ਭਰਾ ਦੀ ਭੂਮਿਕਾ ਵਿੱਚ ਸੀ ਅਤੇ ਹੁਣ ਉਹ ਵੱਡੇ ਭਰਾ ਦੀ ਭੂਮਿਕਾ ਚਾਹੁੰਦੀ ਹੈ। ਅਖੀਰ ਗੱਲ ਅੱਧ ਅੱਧ ਉੱਤੇ ਮੁੱਕਣ ਦੇ ਆਸਾਰ ਬਣ ਰਹੇ ਨੇ। ਲੋਕ ਸਭਾ ਦੀਆਂ ਤੇਰਾਂ ਸੀਟਾਂ ਵਿੱਚੋਂ ਇੱਕ ਸੀਟ ਬਹੁਜਨ ਸਮਾਜ ਪਾਰਟੀ ਨੂੰ ਵੀ ਛੱਡੀ ਜਾ ਸਕਦੀ ਹੈ, ਕਿਉਂਕਿ ਭਾਜਪਾ ਨਾਲ ਤੋੜ ਵਿਛੋੜੇ ਤੋਂ ਬਾਅਦ Akali Dal ਦਾ ਬਸਪਾ ਨਾਲ ਗੱਠਜੋੜ ਚੱਲ ਰਿਹਾ ਹੈ। ਰੋਸ ਪ੍ਰਦਰਸ਼ਨ ਤਾਂ ਮੁਲਤਵੀ ਹੋ ਗਿਆ, ਪਰ ਹੁਣ Balawant Singh Rajoana ਦਾ ਕੀ ਹੋਏਗਾ? ਉਹਨਾਂ ਨੇ ਚਿੱਠੀਆਂ ਲਿਖ ਕੇ ਮੁੜ ਭੁੱਖ ਹੜਤਾਲ ਸ਼ੁਰੂ ਕੀਤੀ ਸੀ। Jathedar ਗਿਆਨੀ ਰਘਵੀਰ ਸਿੰਘ ਅਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਹੀ ਇਹ ਭੁੱਖ ਹੜਤਾਲ ਖਤਮ ਕਰਵਾਈ ਸੀ। ਜੇਕਰ ਸਭ ਕੁਝ ਸਹੀ ਦਿਸ਼ਾ ਵੱਲ ਅੱਗੇ ਵਧਦਾ ਹੈ ਤਾਂ ਹੋ ਸਕਦਾ ਹੈ ਭਾਜਪਾ ਨਾਲ ਗੱਠਜੋੜ ਹੋਣ ਮਗਰੋਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ Rajoana ਦੀ ਫਾਂਸੀ ਨੂੰ ਉਮਰ ਕੈਦ ਵਿੱਚ ਬਦਲਣ ਬਾਰੇ, ਲੰਮੇ ਸਮੇਂ ਤੋਂ ਲਮਕਦੇ ਆ ਰਹੇ ਮਾਮਲੇ ਅਤੇ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਵੀ ਫੈਸਲਾ ਹੋ ਜਾਵੇ।
ਵੀਹ ਦਸੰਬਰ ਨੂੰ ਇੱਕ ਵੱਡਾ ਪੰਥਕ ਇਕੱਠ ਉੱਥੇ ਦਿੱਲੀ ਵਿਖੇ ਰਕਾਬਗੰਜ ਤੋਂ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਹਾਊਸ ਵੱਲ ਨੂੰ ਜਿਹੜੇ ਛੱਬੀ ਲੱਖ ਸਾਨੂੰ ਪਰਫਾਰਮੇ ਦਿੱਤੇ ਆ ਲੋਕਾਂ ਨੇ ਸਾਈਨ ਕਰਕੇ, ਉਹ ਸਪੁਰਦ ਕਰਾਂਗੇ। ਇਹ ਫੈਸਲਾ ਸਾਡਾ ਤਿੰਨ ਦਸੰਬਰ ਨੂੰ ਹੋਇਆ ਸੀ। ਫਿਰ ਸਿੰਘ ਸਾਹਿਬ ਨੂੰ ਇੱਕ ਚਿੱਠੀ ਭਾਈ Rajoana ਸਾਹਿਬ ਨੇ ਫਿਰ ਦੁਬਾਰਾ ਲਿਖੀ ਔਰ ਉਹ ਚਿੱਠੀ ਦੇ ਵਿੱਚ ਉਹਨੇ ਫਿਰ ਕਿਹਾ ਵੀ ਮੈਂ ਹੁਣ ਆਪਣੀ ਭੁੱਖ ਹੜਤਾਲ ਸ਼ੁਰੂ ਕਰ ਦੇਣੀ ਆ, ਤੇ ਉਹਨੇ ਫਿਰ ਭੁੱਖ ਹੜਤਾਲ ਜਿਹੜੀ ਆਪਣੀ ਉਹ ਸ਼ੁਰੂ ਵੀ ਕਰ ਦਿੱਤੀ। ਤੇ ਫਿਰ ਸਿੰਘ ਸਾਹਿਬ ਨੇ ਉਸੇ ਚਿੱਠੀ ਦੀ ਤਰਜ਼ ਦੇ ਉੱਤੇ ਇੱਕ ਛੇ ਮੈਂਬਰੀ ਕਮੇਟੀ ਜਿਹੜੀ ਸੀਗੀ, ਪੰਜ ਮੈਂਬਰੀ, ਉਹ ਚਿੱਠੀ ਲਿਖ ਕੇ ਛੇ ਦਸੰਬਰ ਨੂੰ ਇੱਕ ਪੰਜ ਮੈਂਬਰੀ ਕਮੇਟੀ ਜਿਹੜੀ ਉਹ ਬਣਾਤੀ, ਜਿਹਦੇ ਮੈਂਬਰ ਤੁਸੀਂ ਭਲੀ ਭਾਂਤ ਸਾਰੇ ਜਾਣਦੇ ਆ। ਉਹਦੇ ਤਹਿਤ ਫਿਰ ਅਸੀਂ ਨੌਂ ਦਸੰਬਰ ਨੂੰ ਇਸੇ ਸਥਾਨ ਤੇ ਪਹਿਲੀ ਮੀਟਿੰਗ ਕੀਤੀ, ਜਿਹਦੇ ਵਿੱਚ ਵਿਚਾਰ ਹੋਇਆ ਕਿ Honourable Prime Minister of India ਨੂੰ ਚਿੱਠੀ ਲਿਖ ਕੇ ਸਮਾਂ ਮੰਗਿਆ ਜਾਵੇ। ਔਰ ਉਹ ਸਮੇਂ ਦੇ ਵਿੱਚ ਇੱਥੇ ਬੈਠੇ ਤੁਸੀਂ ਸਵਾਲ ਵੀ ਸ਼ਾਇਦ ਕੀਤਾ ਸੀ ਕਿ ਵੀਹ ਨਵੰਬਰ ਦਾ, ਵੀਹ ਦਸੰਬਰ ਦਾ ਜਿਹੜਾ ਪ੍ਰੋਗਰਾਮ ਆ ਉਹਦਾ ਕੀ ਹੋਊਗਾ, ਕਿਉਂਕਿ ਸਾਡਾ ਜਿਹੜਾ ਵੀਹ ਦਸੰਬਰ ਦਾ ਪ੍ਰੋਗਰਾਮ ਸੀ ਇਹ ਸਾਡਾ ਸਿੰਘ ਸਾਹਿਬ ਦੀ ਕਮੇਟੀ ਬਣਨ ਤੋਂ ਪਹਿਲਾਂ ਦਾ ਪ੍ਰੋਗਰਾਮ ਸੀ। ਸੋ ਅਸੀਂ ਉਹਨੂੰ ਇਨ ਬਿਨ ਉਹ ਦਸਤਖਤੀ ਮੁਹਿੰਮ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਸਪੁਰਦ ਕਰਨ ਲਈ ਅਸੀਂ ਚਿੱਠੀਆਂ ਵੀ ਲਿਖ ਦਿੱਤੀਆਂ ਸੀ ਤੇ ਅਸੀਂ ਪ੍ਰੋਗਰਾਮ ਵੀ ਲਿਖ ਲਿਆ। ਦੇਖੋ, ਅਸੀਂ ਤਾਂ ਸ਼ੁਰੂ ਤੋਂ ਹੀ ਕਹਿੰਦੇ ਹਾਂ ਭਈ ਜਿਹੜਾ ਸਿੱਖ ਦਾ ਜਿਹੜਾ ਲਿਬਾਸ ਆ ਸਤਿਗੁਰੂ ਜੀ ਨੇ ਬਹੁਤ ਸਾਦਾ ਬਖਸ਼ਿਆ। ਅੱਜ ਤਾਂ ਸਲਵਾਰ ਕਮੀਜ਼ ਤੇ ਬਾਹਰਲੇ ਲੋਕ ਵੀ ਜਿਹੜੇ ਆ ਮਾਣ ਮੱਕੜ ਮਹਿਸੂਸ ਕਰਦੇ ਆ, ਤੇ ਉਹ ਤਾਂ ਇੱਕ ਜਿਹੜਾ ਆਨੰਦ ਕਾਰਜ ਦੇ ਵਿੱਚ ਉਹਨੇ ਆਪਣੇ ਕੀਤੀ, ਤੇ ਮੈਂ ਸਮਝਦਾ ਵਿਧੀ ਠੀਕ ਆ, ਸਿੰਪਲ ਸਿੰਪਲ ਤੌਰ ਤੇ ਹੋਵੇ ਚੰਗੀ ਗੱਲ। ਕਈ ਵਾਰੀ ਆਨੰਦ ਕਾਰਜਾਂ ਤੇ ਦੇਖਦੇ ਆ ਆਪਾਂ ਵਿਚਾਰੇ ਦੋ ਦੋ ਬੰਦੇ ਬੀਬੀਆਂ ਪਿੱਛੇ ਵਿਚਾਰੇ ਉਹਨਾਂ ਦੇ ਜਿਹੜੇ ਉਹਨੇ ਪਾਏ ਹੁੰਦੇ ਕੱਪੜੇ ਉਹਨਾਂ ਦੇ ਲੈ ਕੇ ਰਹਿੰਦੇ ਆ, ਪਰ ਜਿੰਨਾ ਸਿੰਪਲ ਹੋ ਜਾਏ ਤੇ ਮੈਂ ਸਮਝਦਾ ਚੰਗੀ ਗੱਲ ਆ।